ਲੈਫਟੀਨੈਂਟ ਜਨਰਲ ਉਪੇਂਦਰ ਦਿਵਵੇਦੀ 30 ਜੂਨ 2024 ਨੂੰ ਭਾਰਤੀ ਥਲ ਸੈਨਾ ਪ੍ਰਮੁੱਖ ਦਾ ਅਹੁਦਾ ਸੰਭਾਲਣਗੇ। ਵਰਤਮਾਨ ਸੈਨਾ ਪ੍ਰਮੁੱਖ ਮਨੋਜ ਪਾਂਡੇ 30 ਜੂਨ ਨੂੰ ਸੇਵਾ ਮੁਕਤ ਹੋ ਰਹੇ ਹਨ। ਉਹਨਾਂ ਦੀ ਜਗ੍ਹਾ ਤੇ ਅਨੁਭਵੀ ਆਰਮੀ ਆਫੀਸਰ ਉਪੇਂਦਰ ਦਿਵਵੇਦੀ ਨੂੰ ਨਿਯੁਕਤ ਕੀਤਾ ਜਾ ਰਿਹਾ ਹੈ। 1964 ਵਿੱਚ ਜਨਮੇ ਉਪੇਂਦਰ ਦਿਵਵੇਦੀ ਨੇ 1984 ਵਿੱਚ ਭਾਰਤੀ ਸੈਨਾ ਦੀ ਇਨਫੈਂਟਰੀ ਵਿੱਚ ਜੁਆਇਨਿੰਗ ਕੀਤੀ ਸੀ। ਸੈਨਿਕ ਸਕੂਲ ਰੀਵਾ ਤੋਂ ਸ਼ੁਰੂਆਤੀ ਪੜ੍ਹਾਈ ਕਰਨ ਤੋਂ ਬਾਅਦ ਉਹਨਾਂ ਨੈਸ਼ਨਲ ਡਿਫੈਂਸ ਅਕੈਡਮੀ ਜੁਆਇਨ ਕੀਤੀ ਸੀ। ਡਿਫੈਂਸ ਅਤੇ ਮੈਨੇਜਮੈਂਟ ਵਿੱਚ ਉਹ ਐਮਫਿਲ ਕਰ ਚੁੱਕੇ ਹਨ ਤੇ ਦੋ ਮਾਸਟਰ ਡਿਗਰੀਆਂ ਉਹਨਾਂ ਨੇ ਸਟ੍ਰੈਟਜਿਕ ਸਟੱਡੀ ਤੇ ਮਿਲਟਰੀ ਸਾਇੰਸ ਵਿੱਚ ਹਾਸਲ ਕੀਤੀਆਂ ਹਨ। ਇਸ ਤੋਂ ਪਹਿਲਾਂ ਉਹ ਭਾਰਤੀ ਥਲ ਸੈਨਾ ਦੇ ਉਪ ਪ੍ਰਮੁੱਖ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਸਨ। ਪਰਮ ਵਿਸ਼ਿਸ਼ਟ ਸੇਵਾ ਮੈਡਲ, ਅਤਿ ਵਿਸ਼ਿਸ਼ਟ ਸੇਵਾ ਮੈਡਲ ਅਤੇ ਤਿੰਨ ਜੇਓਸੀ ਇਨ ਕਮੈਂਡੇਸ਼ਨ ਕਾਰਡ ਨਾਲ ਉਹ ਸਨਮਾਨਿਤ ਹਨ। ਆਪਣੇ 40 ਸਾਲ ਦੇ ਕਰੀਅਰ ਵਿੱਚ ਉਹ 18 ਜੰਮੂ ਕਸ਼ਮੀਰ ਰਾਈਫਲਸ, ਡੀਆਈਜੀ ਅਸਾਮ ਰਾਈਫਲ ਅਤੇ 9 ਕਾਰਪਸ ਵਿੱਚ ਸੇਵਾਵਾਂ ਦੇ ਚੁੱਕੇ ਹਨ। ਇਸ ਤੋਂ ਇਲਾਵਾ ਮਹਾਨਿਰਦੇਸ਼ਕ Infantry, General Officer Commanding in Chief ਆਦਿ ਕਈ ਮਹੱਤਵਪੂਰਨ ਅਹੁਦਿਆਂ ਤੇ ਉਹ ਰਹਿ ਚੁੱਕੇ ਹਨ। ਚੀਨ ਤੇ ਪਾਕਿਸਤਾਨ ਸੀਮਾ ਤੇ ਆਰਮੀ ਦਾ ਸੰਚਾਲਨ ਉਹ ਸਫਲਤਾਪੂਰਵਕ ਕਰ ਚੁੱਕੇ ਹਨ। ਉਹਨਾਂ ਨੂੰ ਚੀਨ ਤੇ ਪਾਕਿਸਤਾਨ ਦੀ ਸੀਮਾ ਤੇ ਕਾਫੀ ਅਨੁਭਵ ਹੈ।